ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਮੌਸਮ ਦੀ ਜੇਕਰ ਗੱਲ ਕਰੀਏ ਤਾਂ ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਆ ਪੰਜਾਬ ਵਾਸੀਆਂ ਨੂੰ। ਹਾਲਾਂਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਈ ਹੈ ਤੇ ਹੇਠਲੇ ਇਲਾਕਿਆਂ ਦੇ ਵਿੱਚ ਗੜੇਮਾਰੀ ਦੀ ਜਿਹੜੀ ਹੈਗੀ ਆ ਉਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ, ਪਰ ਜੇ ਹੁਣ ਤਾਜ਼ਾ ਹਾਲਾਤ ਦੀ ਗੱਲ ਕਰੀਏ ਤਾਂ ਇਸ ਮੌਕੇ ਰੋਪੜ ਖੜੇ ਆ, ਜਿੱਥੇ ਨੰਗਲ ਤੋਂ ਬਰਸਾਤ ਸ਼ੁਰੂ ਹੁੰਦੀ ਹੋਈ ਹੌਲੀ ਹੌਲੀ ਪੰਜਾਬ ਵੱਲ ਨੂੰ ਵਧ ਰਹੀ ਹੈ। ਤੇ ਤਸਵੀਰ ਤੁਹਾਨੂੰ ਰੋਪੜ ਦੀਆਂ ਦਿਖਾ ਰਹੇ ਹਾਂ, ਜਿੱਥੇ ਬਰਸਾਤ ਇੰਨੀ ਜ਼ਿਆਦਾ ਤੇਜ਼ ਹੈ ਕਿ ਦਿਨ ਦੇ ਸਮੇਂ ਹੀ ਹਨੇਰਾ ਹੋ ਗਿਆ ਅਤੇ ਬਰਸਾਤ ਜਿਹੜੀ ਹੈਗੀ ਆ ਉਹ ਹੋ ਰਹੀ ਹੈ। ਤੇ ਗੱਲ ਕਰੀਏ ਤਾਂ ਪੰਜਾਬ ਵੱਲ ਨੂੰ, ਪਹਾੜੀ ਇਲਾਕਿਆਂ ਤੋਂ ਪੰਜਾਬ ਵੱਲ ਨੂੰ ਲਗਾਤਾਰ ਤੇਜ਼ ਠੰਡੀਆਂ ਹਵਾਵਾਂ ਜਾ ਰਹੀਆਂ ਨੇ। ਬੱਦਲ ਜਿਹੜਾ ਹੈਗਾ ਉਹ ਪੰਜਾਬ ਵੱਲ ਨੂੰ ਵਗ ਰਿਹਾ। ਇਹ ਤਸਵੀਰ ਪੰਜਾਬ ਵੱਲ ਦੀ ਹੈ ਅਤੇ ਜੋ ਪਹਾੜੀ ਇਲਾਕਿਆਂ ਤੋਂ ਹੁੰਦੀ ਹੋਈ ਬਰਸਾਤ ਪੰਜਾਬ ਦੇ ਵਿੱਚ ਦਾਖਲ ਹੁੰਦੀ ਹੈ। ਤੇ ਰੋਪੜ ਦੇ ਹਾਲਾਤ ਇਹ ਨੇ ਕਿ ਤੇਜ਼ ਬਿਜਲੀ ਲਸ਼ਕਣ ਦੇ ਨਾਲ ਨਾਲ ਬਰਸਾਤ ਹੋ ਰਹੀ ਹੈ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਤਸਵੀਰਾਂ ਇਸ ਸਮੇਂ ਦੀਆਂ ਰੋਪੜ ਦੀਆਂ ਨੇ, ਜਿੱਥੇ ਕਿ ਮੌਸਮ ਬੜਾ ਸੁਹਾਵਣਾ ਹੋਇਆ ਆ, ਮੌਸਮ ਬੜਾ ਠੰਡਾ ਹੋਇਆ ਤੇ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਹਾਲਾਂਕਿ ਲੰਮਾ ਸਮਾਂ ਸਰਦੀ ਚੱਲਣ ਤੋਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਲੋਕਾਂ ਨੂੰ ਲੱਗਦਾ ਸੀ ਕਿ ਹੁਣ ਜਿਹੜੀ ਗਰਮੀ ਆ ਉਹ ਕਹਿਰ ਦੀ ਪੈਣ ਵਾਲੀ ਆ, ਪਰ ਕੁਝ ਦਿਨ ਗਰਮੀ ਦੇ ਬੜੇ ਤਪਸ਼ ਵਾਲੇ ਰਹੇ, ਜਿਸ ਤੋਂ ਬਾਅਦ ਅੱਜ ਫਿਰ ਰਾਹਤ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਨੇ ਲਈ ਹੈ। ਲੋਕ ਜਿਹੜੇ ਨੇ ਇਸ ਬਰਸਾਤ ਦਾ ਆਨੰਦ ਵੀ ਮਾਣ ਰਹੇ ਨੇ ਤੇ ਬੜਾ ਮੌਸਮ ਚੰਗਾ ਵੀ ਹੋ ਗਿਆ। ਬ੍ਰਦਰ, ਕਿੱਥੋਂ ਤੁਸੀਂ, ਕਿੱਥੇ ਹੋ?
ਲੋਕਲ ਵੀਰੇ ਉਰੇ ਤੇ।
ਰੋਪੜ ਤੋਂ ਹੀ ਹੋ।
ਹਾਂਜੀ ਹਾਂਜੀ।
ਭਾਜੀ, ਮੌਸਮ ਬੜਾ ਗਰਮੀ ਤੋਂ ਰਾਹਤ ਆ?
ਨਹੀਂ, ਮੌਸਮ ਤਾਂ ਠੀਕ ਹੈ ਵੀਰੇ, ਸਾਡਾ ਨੁਕਸਾਨ ਵੀ ਹੋ ਰਿਹਾ ਸੀ, ਜ਼ਿਮੀਂਦਾਰ ਬੰਦੇ ਯਾਰ, ਫਸਲਾਂ ਦਾ ਨੁਕਸਾਨ ਬਹੁਤ ਹੋ ਰਿਹਾ ਵੀਰੇ।
ਹਾਂ, ਕਾਹਦਾ ਕਾਹਦਾ ਨੁਕਸਾਨ ਆ ਭਾਜੀ?
ਕਣਕ ਦਾ ਨੁਕਸਾਨ ਹੋ ਰਿਹਾ ਸਾਡਾ ਯਾਰ ਬਹੁਤ ਜ਼ਿਆਦਾ, ਉਹਦੇ ਕਰਕੇ ਬਹੁਤ ਮਾੜਾ ਹੈ।
ਹੂੰ
ਇੱਕ ਟਾਈਮ ਮੀਂਹ ਨਹੀਂ ਪੈਣਾ ਚਾਹੀਦਾ ਯਾਰ।
ਲੱਗਦਾ ਕਿ ਕਣਕਾਂ ਪੱਕਣੀਆਂ ਆਈਆਂ ਪਈਆਂ ਸੀਆਂ ਤੇ ਇਹ ਜਿਹੜਾ ਹੈਗਾ ਬੀਜ ਨੂੰ, ਜਿਹੜਾ ਅਨਾਜ ਨੂੰ ਖਰਾਬ ਕਰੂਗਾ।
ਉਹ ਨੁਕਸਾਨ ਤਾਂ ਵੀਰੇ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੈ ਇਹ, ਠੀਕ ਆ।
ਹੂੰ
ਐਦਾਂ ਹੋਣਾ ਨਹੀਂ ਚਾਹੀਦਾ ਯਾਰ। ਹੁਣ ਰੱਬ ਵੀ ਕਿਆ ਕਰੇ, ਰੱਬ ਵੀ ਬੇਈਮਾਨ ਆ, ਸਾਡੇ ਵਰਗੇ ਹੋਇਆ ਵਾ ਅੱਜ ਕੱਲ੍ਹ, ਲੋਕਾਂ ਵਰਗਾ। ਜਿਹੋ ਜਿਹੇ ਲੋਕ ਹੋਏ ਵੇ ਅੱਜ ਕੱਲ੍ਹ, ਉਹੋ ਜਿਹਾ ਰੱਬ ਹੋਇਆ ਵਾ ਵੀਰੇ ਯਾਰ।
ਕੀ ਬਾਤ ਹੈ ਭਾਜੀ। ਕੀ ਲੱਗਦਾ ਕਿ ਫਸਲ ਹੋਰ ਲੇਟ ਹੋਏਗੀ ਤੇ ਨੁਕਸਾਨ ਵੀ ਹੋਏਗਾ?
ਨੁਕਸਾਨ ਤਾਂ ਵੀਰੇ ਹੋ ਰਿਹਾ, ਜਿੱਦਾਂ ਮੀਂਹ ਪੈ ਰਿਹਾ ਉਹਨਾਂ ਲੇਟ ਹੋ ਰਿਹਾ ਵੀਰੇ ਹੁਣ, ਕਿਉਂਕਿ ਜ਼ਿਮੀਂਦਾਰ ਦੀ ਛੇ ਮਹੀਨੇ ਦੀ ਇਹੀ ਫਸਲ ਆਉਣੀ ਆ, ਠੀਕ ਆ।
ਹੂੰ
ਹੁਣ ਤਾਂ ਇਹੀ ਖਾਣਾ, ਇਹੀ ਵੱਢਣਾ ਤੇ ਲਾਲਿਆਂ ਦਾ ਕੰਮ ਹੁੰਦਾ ਜਿਹੜਾ ਦੁਕਾਨਾਂ ਦਾ, ਠੀਕ ਆ।
ਹੂੰ
ਹੁਣ ਜ਼ਿਮੀਂਦਾਰ ਦੀ ਜਿਹੜੀ ਫਸਲ ਆ ਖੁੱਲ੍ਹੀ ਪਈ ਆ ਖੇਤਾਂ ਵਾ, ਉਹ ਕਿੱਥੇ ਜਾਊਗਾ ਦੱਸੋ?
ਹੂੰ ਖੁੱਲੇ ਅਸਮਾਨ ਹੇਠ।
ਖੁੱਲ੍ਹੇ ਅਸਮਾਨ ਥੱਲੇ ਪਈ ਆ ਫਸਲ, ਉਹਨੇ ਤਾਂ ਉਹੀ ਖਾਣੀ, ਉਹੀ ਵੱਢ ਕੇ ਵੇਚ ਕੇ ਆਉਣੀ ਆ।
ਬਿਲਕੁਲ ਭਾਜੀ, ਫਿਰ ਤਾਂ ਝਾੜ ਤੇ ਵੀ ਜਿਹੜਾ ਕਮੀ ਕਮੀ ਹੈ।
ਹਾਂ, ਝਾੜ ਤੇ ਬਹੁਤ ਵੀਰੇ ਫਰਕ ਫਰਕ ਪੈਣਾ ਹੀ ਪੈਣਾ ਇਹਦੇ 'ਤੇ ਪੱਕਾ, ਕਿਉਂਕਿ ਜਦ ਬਰਬਾਦ ਹੋ ਜਾਂਦੀ ਆ, ਮੀਂਹ ਪੈ ਗਿਆ ਉੱਪਰ ਤੇ ਪੱਕੀ ਵੀ ਫਸਲ ਦੇ ਉੱਪਰ, ਫਿਰ ਤਾਂ ਕਰਕੇ ਨੁਕਸਾਨ ਤਾਂ ਹੋਣਾ ਹੀ ਆ ਵੀਰੇ।
ਹੂੰ ਕਿੱਡਾ ਕੁ ਵੱਡਾ ਚਿਹਰਾ ਮੰਨਦੇ ਹੋ ਕਿਸਾਨ ਦਾ, ਜਿਹੜਾ ਲੱਖਾਂ ਕਰੋੜਾਂ ਰੁਪਏ ਦੀ ਆਪਣੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਖੁੱਲੇ ਅਸਮਾਨ ਹੇਠ ਰੱਖਣ ਨੂੰ ਮਜਬੂਰ ਆ?
ਵੀਰੇ, ਜੱਟ ਦੀ ਕਦੇ ਵੀ ਕੋਈ ਰੀਸ ਨਹੀਂ ਕਰ ਸਕਦਾ, ਠੀਕ ਆ।
ਹੂੰ
ਇੱਕ ਸਭ ਨਾਲੋਂ ਬੜਾ ਦਿਲ ਜ਼ਿਮੀਂਦਾਰ ਦਾ ਹੁੰਦਾ ਜਿਹੜਾ ਐਡਾ ਬੜਾ ਦਿਲ ਚੱਕੀ ਫਿਰਦਾ। ਨਹੀਂ ਕੋਈ ਵੀ ਆਪਣਾ ਐਡਾ ਕੋਈ ਦਿਲ ਨਹੀਂ ਹੈਗਾ ਜਿਹੜੇ ਆਪਣੀ ਕੋਈ ਚੀਜ਼ ਐਂ ਸਾਂਭ ਕੇ ਛਿੜ ਕੇ ਲੰਘ ਜਾਊਗਾ, ਠੀਕ ਆ।
ਹੂੰ ਬਿਲਕੁਲ ਬਿਲਕੁਲ।
ਇੱਕ ਜੱਟ ਜ਼ਿਮੀਂਦਾਰ ਆ ਜਿਹੜਾ ਚੌਵੀ ਘੰਟੇ ਜਿਹਦੀ ਫਸਲ ਧਰਤੀ ਖੁੱਲੀ ਅਸਮਾਨ ਥੱਲੇ ਪਈ ਰਹਿੰਦੀ।
ਇੱਕ ਘੜੀ ਮੀਂਹ ਦੇ ਵਿੱਚ ਤਾਂ ਇਕੱਲਾ ਚੁੱਲ੍ਹਾ ਵੀ ਨਹੀਂ ਜਿਹੜਾ ਹੈਗਾ ਉਹ ਵੀ ਢੱਕ ਕੇ ਰੱਖਦੇ ਨੇ, ਪਰ ਇੱਥੇ ਤਾਂ ਪੂਰੀ ਪੂਰੀ ਲੱਖਾਂ ਕਰੋੜਾਂ ਦੀ ਫਸਲ।
ਹਾਂਜੀ ਭਾਈ ਵੀਰੇ, ਆਏ ਆ ਫਿਰ ਹੁਣ ਕਿਆ ਕਰ ਸਕਦਾ ਜ਼ਿਮੀਂਦਾਰ, ਮਜਬੂਰ ਆ, ਹੁਣ ਰੱਬ ਅੱਗੇ ਅਰਦਾਸ ਹੀ ਕਰ ਸਕਦਾ ਵੀ ਰੱਬਾ ਕਿਉਂ ਸਾਡੇ ਨਾਲ ਤੂੰ ਬੇਈਮਾਨੀ ਕਰ ਰਿਹਾ, ਠੀਕ ਆ।
ਹੂੰ
ਜਾਂ ਲੋੜ ਹੁੰਦੀ ਮੀਂਹ ਪੈਂ ਮੀਂਹ ਦੀ, ਜਾਂ ਉਸ ਟਾਈਮ ਤਾਂ ਪੈਂਦਾ ਹੈ ਨਹੀਂ, ਠੀਕ ਆ। ਜਾਂ ਲੋੜ ਨਹੀਂ ਹੈਗੀ ਹੁਣ ਮੀਂਹ ਰੱਬ ਵੀ, ਜਿਹੋ ਜਿਹੇ ਲੋਕ ਅੱਜ ਕੱਲ੍ਹ ਬੇਈਮਾਨ ਹੋਏ ਵੇ, ਉਹੋ ਜਿਹਾ ਰੱਬ ਬੇਈਮਾਨ ਹੋਇਆ ਵਾ ਵੀਰ।
ਬਿਲਕੁਲ ਬਿਲਕੁਲ, ਬਹੁਤ ਔਖਾ ਆ ਕਿਉਂਕਿ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਆ ਉਹਨੂੰ ਨੁਕਸਾਨ ਹੋ ਰਿਹਾ।
ਹਾਂਜੀ।
ਪਰ ਤਸਵੀਰ ਦੇਖ ਸਕਦੇ ਹੋ ਕਿ ਲਗਾਤਾਰ ਪੰਜਾਬ ਦੇ ਵਿੱਚ ਬਰਸਾਤ ਦਾ ਜਿਹੜਾ ਹੈਗਾ ਉਹ ਮਾਹੌਲ ਇਸ ਸਮੇਂ ਬਣਿਆ ਹੋਇਆ ਆ।